ਹਰਿਆਣੇ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਸ਼ਾਂਤਮਈ ਬੈਠੇ ਕਿਸਾਨਾਂ ਤੇ ਗੋਲੇ ਸੁੱਟਣੇ ਬੰਦ ਕਰੋ, ਬੰਦ ਕਰੋ। ਸੈਂਟਰ ਤੇ ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ।
ਸ਼ਾਂਤਮਈ ਦਿੱਲੀ ਜਾਂਦੇ ਕਿਸਾਨਾਂ ਤੇ 101 ਦਾ ਜਥਾ ਜਿਹੜਾ ਜਾ ਰਿਹਾ ਸੀਗਾ, ਉਹਦੇ ਉੱਤੇ ਵੱਡਾ ਜ਼ੁਲਮ ਕੀਤਾ ਸਰਕਾਰ ਨੇ। ਅੱਥਰੂ ਗੈਸ ਦੇ ਗੋਲੇ, ਪਲਾਸਟਿਕ ਦੀਆਂ ਗੋਲੀਆਂ ਮਾਰੀਆਂ ਗਈਆਂ ਨੇ। ਜਿਹੜਾ ਪਦਾਰਥ ਅੱਤਵਾਦੀਆਂ ਲਈ ਵਰਤਿਆ ਜਾਂਦਾ, ਉਹ ਸਾਡੇ ਦੇਸ਼ ਤੇ ਕਿਸਾਨਾਂ ਤੇ ਮਜ਼ਦੂਰਾਂ ਤੇ ਵਰਤਿਆ। ਸੁਪਰੀਮ ਕੋਰਟ ਨੇ, ਇੱਥੇ ਦੇ ਹਾਈ ਕੋਰਟ ਨੇ, ਹਾਈ ਕੋਰਟਾਂ ਨੇ ਇਹ ਕਿਹਾ ਵੀ ਤੁਸੀਂ ਟਰੈਕਟਰ ਟਰਾਲੀਆਂ ਲੈ ਕੇ ਨਹੀਂ, ਤੁਸੀਂ ਪੈਦਲ ਜਾ ਸਕਦੇ ਹੋ। ਅੱਜ ਉਹ ਸੁਪਰੀਮ ਕੋਰਟ ਕਿੱਥੇ ਹੈ ਜਿਹੜਾ ਪਰਸੋਂ ਚੌਥੇ ਦਾ ਹਮਲਾ ਕਿਸਾਨਾਂ ਦੇ ਉੱਤੇ ਹੋਇਆ? ਕੋਈ ਬਿਆਨ ਨਹੀਂ ਸੁਪਰੀਮ ਕੋਰਟ ਦਾ ਵੀ ਤੁਸੀਂ ਸਰਕਾਰਾਂ ਇਹ ਕਰ ਕੀ ਰਹੀਆਂ ਨੇ। ਬੜੇ ਸ਼ਾਂਤਮਈ ਤਰੀਕੇ ਨਾਲ ਅੱਜ ਇੱਥੇ ਦਾ ਹਾਈ ਕੋਰਟ, ਸੁਪਰੀਮ ਕੋਰਟ ਚੁੱਪ ਹੈ। ਚੁੱਪ ਕਾਹਤੋਂ ਹੈ? ਜ਼ਬਾਨਬੰਦੀ ਕੀਤੀ ਹੋਈ ਹੈ ਸੁਪਰੀਮ ਕੋਰਟ ਦੀ ਵੀ। ਸੁਪਰੀਮ ਕੋਰਟ ਸਰਕਾਰ ਦੇ ਕਹਿਣ ਤੋਂ ਬਿਨਾਂ ਕਿਤੇ ਨਹੀਂ ਚੱਲ ਸਕਦਾ। ਜਿੱਥੇ ਹਾਈਜੈਕ ਸੁਪਰੀਮ ਕੋਰਟ ਵੀ ਹੋਣ, ਉਹ ਦੇਸ਼ ਬਾਹਲੇ ਚਿਰ ਸ਼ਾਂਤਮਈ ਤਰੀਕੇ ਨਾਲ ਨਹੀਂ ਚੱਲ ਸਕਦਾ। ਕੀ ਚਾਹੁੰਦੇ ਆ ਵੀ ਜਿਹੜੇ ਅਸੀਂ ਇਸ ਦੇਸ਼ ਦਾ ਹਿੱਸਾ ਨਹੀਂ, ਵੀ ਅਸੀਂ ਦਿੱਲੀ ਨਹੀਂ ਜਾ ਸਕਦੇ, ਸਾਡੀ ਰਾਜਧਾਨੀ ਨਹੀਂ ਉਹ? ਸ਼ਾਂਤਮਈ ਤਰੀਕੇ ਨਾਲ ਆਪਦੇ ਹੱਕ ਮੰਗਣੇ ਸਾਡਾ ਰਾਈਟ ਹੈ, ਸਾਡਾ ਹੱਕ ਹੈ।
ਵੈਸੇ ਕਮੈਂਟ ਇਹ ਵੀ ਆਉਂਦੇ ਨੇ ਕਿ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੂਰ ਦੂਰ ਪੁਤਲੇ ਕਿਉਂ ਸਾੜੀ ਜਾਂਦੇ ਨੇ, ਫਿਰ ਹਮਾਇਤ ਕਰਨ ਜੀ, ਅੱਗੇ ਆਉਣ, ਉਹ ਕਿਸਾਨਾਂ ਨੂੰ ਉੱਥੇ ਬਾਰਡਰਾਂ ਤੇ ਬਚਾਉਣ ਆ ਕੇ ਵੀ ਇੱਕ ਭਾਈਵਾਲੀ ਦੀ ਸਾਂਝ ਦਿਖਾਉਣ ਤੇ ਇਕੱਠੇ ਹੋਣ ਜੀ।
ਪਰ ਜਥੇਬੰਦੀਆਂ ਇਕੱਠੀਆਂ ਨੇ, ਜੇ ਅੱਤਿਆਚਾਰ ਕਰੂਗੀ ਸਰਕਾਰ ਤਾਂ ਸਾਰੇ ਲੋਕ ਕਿਸਾਨ ਮਜ਼ਦੂਰ ਇਕੱਠੇ ਨੇ, ਉਹਦਾ ਜਵਾਬ ਮੂੰਹ ਤੋੜਵਾਂ ਦੇਣਗੇ। ਸਰਕਾਰਾਂ ਨੂੰ ਪਹਿਲਾਂ ਵੀ ਦਿੱਤਾ ਹੈ। ਚਾਹੇ ਸਾਡੇ ਵਿਚਾਰ ਵੱਖਰੋ ਵੱਖਰੀ ਨੇ, ਵਿਚਾਰ ਆਪ ਚ ਟਕਰਾਉਂਦੇ ਨੇ, ਵਖਰੇਵਾਂ ਹੈ, ਪਰ ਜੇ ਕੋਈ ਮਾਰੂਗਾ, ਸਰਕਾਰਾਂ ਜ਼ੁਲਮ ਕਰਨਗੀਆਂ, ਫਿਰ ਤਾਂ ਕਿਸਾਨ ਮਜ਼ਦੂਰ ਇੱਕ ਨੇ।
ਇੱਕ ਪਾਸੇ ਕਿਸਾਨਾਂ ਨੂੰ ਰੋਕਿਆ ਜਾ ਰਿਹਾ, ਕਿਸਾਨਾਂ ਦੀ ਗੱਲ ਨਹੀਂ ਸੁਣੀ ਜਾ ਰਹੀ, ਪਰ ਦੂਜੇ ਪਾਸੇ ਉੱਪ ਰਾਸ਼ਟਰਪਤੀ ਦਾ ਬਿਆਨ ਆਇਆ ਕਿ ਕਿਸਾਨ ਸਾਨੂੰ ਸਭ ਤੋਂ ਪਹਿਲਾਂ ਨੇ, ਦੇਸ਼ ਦਾ ਜੇ ਵਿਕਾਸ ਹੋਊ ਕਿਸਾਨਾਂ ਨਾਲ ਹੋਊਗਾ।
ਇੱਥੇ ਦਾ ਰਾਸ਼ਟਰਪਤੀ ਨੂੰ ਤਾਂ ਮੰਦਿਰ 'ਚ ਨਹੀਂ ਵੜਨ ਦਿੱਤਾ ਇਹਨਾਂ ਨੇ। ਕਿਹੜੇ ਰਾਸ਼ਟਰਪਤੀ ਦੇ ਬਿਆਨ ਦੀ ਗੱਲ ਕਰਦੇ ਹੋ? ਮੱਥਾ ਨਹੀਂ ਟੇਕਣ ਦਿੱਤਾ ਵੀ ਤੂੰ ਛੂਤ ਹੈ, ਤੂੰ ਮੰਦਿਰ 'ਚ ਨਹੀਂ ਵੜੇਗਾ। ਸਾਨੂੰ ਜੁੱਤੀਆਂ ਝਾੜਨ ਤੱਕ ਮਜਬੂਰ ਕਰਨਗੇ। ਜਿਹੜੇ ਅੱਜ ਅਸੀਂ ਖੇਤਾਂ ਦੇ ਮਾਲਕ ਹਾਂ, ਅਸੀਂ ਜਿਹੜੇ ਅੰਨਦਾਤਾ ਵੱਜਦੇ ਆ ਨਾ, ਉਹਨਾਂ ਦੇ ਹੱਥਾਂ ਕੰਨੀ ਝਾਕਿਆ ਕਰਾਂਗੇ ਆਉਣ ਵਾਲੇ ਸਮੇਂ 'ਚ। ਲੜਾਈ ਉਹ ਹੈ, ਲੜਾਈ ਆਉਣ ਵਾਲੇ ਭਵਿੱਖ ਦੀ ਵੱਡੇ ਪੱਧਰ ਤੇ ਜ਼ਮੀਨਾਂ ਤੇ ਆ ਪਰਚੂਨ ਵਪਾਰ ਆ ਬਾਜ਼ਾਰ ਬਚਾਉਣ ਦੀ ਹੈ।
Punjabi Lok Channel ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਸ਼ੰਭੂ ਬਾਰਡਰ ਤੇ ਪਹਿਲਾਂ ਕਿਸਾਨਾਂ ਨੇ ਕਾਲ ਦਿੱਤੀ ਸੀ ਕਿ 100 ਕਿਸਾਨਾਂ ਦਾ ਜਥਾ ਅੱਗੇ ਵਧੇਗਾ। 6 ਦਸੰਬਰ ਨੂੰ 100 ਕਿਸਾਨਾਂ ਦਾ ਜਥਾ ਅੱਗੇ ਵਧਿਆ, ਪਰ ਉਸ ਤੋਂ ਬਾਅਦ ਹਰਿਆਣਾ ਸਰਕਾਰ ਨੇ ਜੋ ਪੈਰਾਮਿਲਟਰੀ ਉੱਥੇ ਫੋਰਸਸ ਨੇ, ਉਹਨਾਂ ਨੇ ਕਾਫੀ ਤਸ਼ੱਦਦ ਕਿਸਾਨਾਂ ਤੇ ਕੀਤਾ, ਜਾਣੀ ਕਿ ਅੱਥਰੂ ਗੈਸ ਦੇ ਗੋਲੇ ਛੱਡੇ ਗਏ। ਉਸ ਤੋਂ ਬਾਅਦ ਕਿਸਾਨਾਂ ਨੇ ਫੈਸਲਾ ਲਿਆ ਕਿ ਅਸੀਂ ਵਾਪਸ ਮੁੜਦੇ ਹਾਂ, ਕਿਉਂਕਿ ਕਈ ਕਿਸਾਨ ਜ਼ਖਮੀ ਹੋ ਗਏ ਸਨ। ਅਤੇ ਉਸ ਤੋਂ ਬਾਅਦ ਤੁਹਾਨੂੰ ਇਹ ਵੀ ਜਾਣਕਾਰੀ ਦੇ ਦਈਏ ਕਿ ਅੱਜ ਕਿਸਾਨਾਂ ਦਾ ਇੱਕ ਵੱਡਾ ਜਥਾ, 100 ਕਿਸਾਨਾਂ ਦਾ ਜਥਾ ਫਿਰ ਅੱਗੇ ਵਧੇਗਾ। ਹੁਣ ਦੇਖਣਾ ਹੋਵੇਗਾ ਕਿ ਅੱਜ ਕਿਸ ਤਰੀਕੇ ਨਾਲ ਜਿਹੜੀ ਉੱਥੇ ਫੋਰਸਸ ਆ ਉਹ ਕਿਸ ਤਰੀਕੇ ਨਾਲ ਰੋਕ ਰਹੀ ਆ। ਪਰ ਦੂਜੇ ਪਾਸੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਨੇ ਜ਼ਿਲ੍ਹਾ ਸੰਗਰੂਰ ਬਲਾਕ ਭਵਾਨੀਗੜ੍ਹ ਨੈਸ਼ਨਲ ਹਾਈਵੇ ਆ ਬਠਿੰਡਾ ਤੋਂ ਚੰਡੀਗੜ੍ਹ, ਉੱਥੇ ਪੁਤਲੇ ਸਾੜੇ ਨੇ ਹਰਿਆਣਾ ਸਰਕਾਰ ਦੇ। ਪੁਤਲਾ ਸਾੜਨ ਤੋਂ ਬਾਅਦ ਕਿਸਾਨ ਸਾਡੇ ਨਾਲ ਨੇ, ਮੌਜੂਦ ਨੇ, ਗੱਲਬਾਤ ਕਰਾਂਗੇ, ਕਿਉਂਕਿ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੀ ਲਗਾਤਾਰ ਪ੍ਰੋਟੈਸਟ ਕਰ ਰਹੀ ਆ, ਲਗਾਤਾਰ ਪ੍ਰਦਰਸ਼ਨ ਕਰ ਰਹੇ ਨੇ। ਹਾਂਜੀ, ਮਨਜੀਤ ਸਿੰਘ ਘਰਾਚੋਂ ਸਾਡੇ ਨਾਲ ਮੌਜੂਦ ਨੇ। ਘਰਾਚੋਂ ਸਾਹਿਬ, ਕਿਵੇਂ ਦਾ ਪ੍ਰੋਟੈਸਟ ਕੀਤਾ ਤੁਸੀਂ ਨੈਸ਼ਨਲ ਹਾਈਵੇ ਦੇ ਕਰੀਬ ਅੱਜ ਪੁਤਲੇ ਸਾੜੇ ਨੇ, ਕਿਸ ਦੇ ਪੁਤਲੇ ਸਾੜੇ ਨੇ, ਕੀ ਰੋਸ ਆ ਤੁਹਾਨੂੰ?
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਵੱਡਾ ਇਕੱਠ ਕਰਕੇ ਮੰਡੀ 'ਚ ਅਸੀਂ ਮੁਜ਼ਾਹਰਾ ਕੱਢ ਕੇ ਨਵੇਂ ਅੱਡੇ ਤੇ ਭਵਾਨੀਗੜ੍ਹ ਦੇ ਅੰਦਰ ਪੁਤਲੇ ਸਾੜੇ ਨੇ। ਸੈਂਟਰ ਸਰਕਾਰ ਤੇ ਹਰਿਆਣੇ ਸਰਕਾਰ ਨੇ ਜਿਹੜੀ ਸ਼ਾਂਤਮਈ ਦਿੱਲੀ ਜਾਂਦੇ ਕਿਸਾਨਾਂ ਤੇ 101 ਦਾ ਜਥਾ ਜਿਹੜਾ ਜਾ ਰਿਹਾ ਸੀਗਾ, ਉਹਦੇ ਉੱਤੇ ਵੱਡਾ ਜ਼ੁਲਮ ਕੀਤਾ ਸਰਕਾਰ ਨੇ। ਅੱਥਰੂ ਗੈਸ ਦੇ ਗੋਲੇ, ਪਲਾਸਟਿਕ ਦੀਆਂ ਗੋਲੀਆਂ ਮਾਰੀਆਂ ਗਈਆਂ ਨੇ। ਜਿਹੜਾ ਪਦਾਰਥ ਅੱਤਵਾਦੀਆਂ ਲਈ ਵਰਤਿਆ ਜਾਂਦਾ, ਉਹ ਸਾਡੇ ਦੇਸ਼ ਤੇ ਕਿਸਾਨਾਂ ਤੇ ਮਜ਼ਦੂਰਾਂ ਤੇ ਵਰਤਿਆ। ਪਿਛਲੇ ਦਿਨੀ ਜਦੋਂ ਕਿਸਾਨ ਟਰਾਲੀਆਂ ਟਰੈਕਟਰ ਲੈ ਕੇ ਤੁਰੇ ਨੇ, ਇੱਥੇ ਸੁਪਰੀਮ ਕੋਰਟ ਨੇ, ਇੱਥੇ ਦੇ ਹਾਈ ਕੋਰਟ ਨੇ, ਹਾਈ ਕੋਰਟਾਂ ਨੇ ਇਹ ਕਿਹਾ ਵੀ ਤੁਸੀਂ ਟਰੈਕਟਰ ਟਰਾਲੀਆਂ ਲੈ ਕੇ ਨਹੀਂ, ਤੁਸੀਂ ਪੈਦਲ ਜਾ ਸਕਦੇ ਹੋ। ਅੱਜ ਉਹ ਸੁਪਰੀਮ ਕੋਰਟ ਕਿੱਥੇ ਹੈ ਜਿਹੜਾ ਪਰਸੋਂ ਚੌਥੇ ਦਾ ਹਮਲਾ ਕਿਸਾਨਾਂ ਦੇ ਉੱਤੇ ਹੋਇਆ? ਕੋਈ ਬਿਆਨ ਨਹੀਂ ਸੁਪਰੀਮ ਕੋਰਟ ਦਾ ਵੀ ਤੁਸੀਂ ਸਰਕਾਰਾਂ ਕਰ ਕੀ ਰਹੀਆਂ ਨੇ।
ਯਾਨੀ ਕਿ ਹੁਣ ਤਾਂ ਫਿਰ ਸੁਪਰੀਮ ਕੋਰਟ ਦੀ ਮੰਨੀ ਆ ਕਿਸਾਨਾਂ ਨੇ ਕਿ ਸੁਪਰੀਮ ਕੋਰਟ ਨੇ ਕਿਹਾ ਸੀ ਆਪਾਂ ਫਿਰ ਪਲਾਨ ਉਹ ਕਰੀਏ ਵੀ 101 ਕਿਸਾਨ ਜਾਊਗਾ, ਵੀ ਜਥਿਆਂ 'ਚ ਜਾਵਾਂਗੇ, ਕੋਈ ਟਰਾਲੀਆਂ ਨਹੀਂ ਲੈ ਕੇ ਜਾਂਦੇ, ਕੋਈ ਟਰੈਕਟਰ ਨਹੀਂ ਲੈ ਕੇ ਜਾਂਦੇ।
ਕਿਸਾਨਾਂ ਨੇ ਤਾਂ ਉਦੋਂ ਵੀ ਜ਼ਿਆਦਾ ਜਾਣੀ ਕਿ ਕੋਸ਼ਿਸ਼ ਕੀਤੀ ਉਹਦੀ ਪਾਲਣਾ ਕਰਨ ਦੀ। ਵੱਡਾ ਇਕੱਠ ਲੈ ਕੇ ਨਹੀਂ ਗਏ, 101 ਬੰਦਾ ਆਪਦਾ ਭੇਜਿਆ ਵੀ ਫੇਰ ਭੇਜਾਂਗੇ ਬੜੇ ਸ਼ਾਂਤਮਈ ਤਰੀਕੇ ਨਾਲ। ਅੱਜ ਇੱਥੇ ਦਾ ਹਾਈ ਕੋਰਟ, ਸੁਪਰੀਮ ਕੋਰਟ ਚੁੱਪ ਹੈ। ਚੁੱਪ ਕਾਹਤੋਂ ਹੈ? ਜ਼ਬਾਨਬੰਦੀ ਕੀਤੀ ਹੋਈ ਹੈ ਸੁਪਰੀਮ ਕੋਰਟ ਦੀ ਵੀ। ਸੁਪਰੀਮ ਕੋਰਟ ਸਰਕਾਰ ਦੇ ਕਹਿਣ ਤੋਂ ਬਿਨਾਂ ਕਿਤੇ ਨਹੀਂ ਚੱਲ ਸਕਦਾ। ਜਿੱਥੇ ਹਾਈਜੈਕ ਸੁਪਰੀਮ ਕੋਰਟ ਵੀ ਹੋਣ, ਉਹ ਦੇਸ਼ ਬਾਹਲੇ ਚਿਰ ਸ਼ਾਂਤਮਈ ਤਰੀਕੇ ਨਾਲ ਨਹੀਂ ਚੱਲ ਸਕਦਾ। ਜਿਹੜਾ ਦੇਸ਼ ਆਪਦੇ ਕਿਸਾਨਾਂ ਤੇ ਮਜ਼ਦੂਰਾਂ ਤੇ ਹਮਲਿਆਂ ਤੇ ਉਤਰਿਆ ਹੋਵੇ, ਉਹ ਦੇਸ਼ ਬਾਹਲਾ ਚਿਰ ਨਹੀਂ ਚੱਲ ਸਕਦਾ, ਉਹ ਦੇਸ਼ ਦਾ ਬੇੜਾ ਗਰਕ ਹੋ ਜਾਂਦਾ ਹੈ। ਅੱਜ ਭਾਜਪਾ ਦੀ ਸਰਕਾਰ ਦੇਸ਼ ਦਾ ਬੇੜਾ ਗਰਕ ਕਰਨ ਲੱਗੀ ਹੈ। ਸਿਰਫ ਤੇ ਸਿਰਫ ਅਯੋਗ ਅਦਾਰਿਆਂ ਨੂੰ ਦੇਸ਼ ਦੇ ਉੱਤੇ ਕਬਜ਼ਾ ਕਰਾਉਣ ਤੇ ਵੱਡੇ ਪੱਧਰ ਤੇ ਸਰਕਾਰ ਦੀਆਂ, ਭਾਜਪਾ ਦੀਆਂ ਤਿਆਰੀਆਂ ਨੇ। ਉਹਨੂੰ ਹਰ ਹਾਲਤ 'ਚ ਕਿਸਾਨ ਤੇ ਮਜ਼ਦੂਰ ਰੋਕਣ ਲੱਗੇ ਹੋਏ ਆ। ਆਉਣ ਵਾਲੇ ਸਮੇਂ 'ਚ ਬਾਜ਼ਾਰ ਉੱਜੜਨੇ ਆ। ਐਡੇ ਵੱਡੇ ਪੱਧਰ ਤੇ ਇਹਨਾਂ ਨੇ ਉਸ ਕੰਪਨੀਆਂ ਦਾ ਜਾਣੀ ਕਿ ਕਦਮ ਹੈ ਜਿਹੜਾ ਭਾਰਤ ਦੇ ਅੰਦਰ ਟਿਕ ਚੁੱਕਿਆ, ਜਿਹੜਾ ਹਜੇ
ਵੈਸੇ ਮਨਜੀਤ ਜੀ, 6 ਦਸੰਬਰ ਨੂੰ ਕਾਫੀ ਤਸ਼ੱਦਦ ਕਿਸਾਨਾਂ ਦੇ ਸ਼ੰਭੂ ਬਾਰਡਰ ਤੇ ਹੋਏ, ਉਸ ਲਈ ਤੁਸੀਂ ਪੁਤਲੇ ਸਾੜੇ ਨੇ, ਪਰ ਅੱਜ 8 ਦਸੰਬਰ ਹੈ ਜੀ, 8 ਦਸੰਬਰ ਨੂੰ ਫੇਰ 101 ਕਿਸਾਨ ਦਾ ਜਥਾ ਉੱਥੇ ਜਾਣਾ, ਫਿਰ ਕਿਵੇਂ ਦਾ ਰਹਿਣ ਵਾਲਾ? ਅੱਜ ਫੇਰ ਅੱਥਰੂ ਗੈਸ ਦੇ ਗੋਲੇ ਛੱਡੇ ਤਾਂ ਤੁਹਾਡਾ ਕੀ ਪਲਾਨ ਰਹਿਣ ਵਾਲਾ?
ਸਰਕਾਰ ਦਾ ਉਦੋਂ ਵੀ ਰੁੱਖ ਮਾੜਾ ਹੈ। ਜਿਹੜੀਆਂ ਅੰਦਰਲੀਆਂ ਇਹਨਾਂ ਦੀਆਂ ਪੜਤਾਲਾਂ ਨੇ, ਜਾਂਚਾਂ ਨੇ, ਉਹ ਕਹਿੰਦੀਆਂ ਨੇ ਵੀ ਕਿਸਾਨਾਂ ਨੂੰ ਮਾਰੋ ਗੋਲੀਆਂ ਨਾਲ, ਗੋਲੀਆਂ ਨਾਲ ਮਾਰੇ ਤੋਂ ਫੇਰ ਵਾਪਸ ਮੁੜਨਗੇ। ਇਹ ਭੁਲੇਖਾ। ਅੰਗਰੇਜ਼ਾਂ ਨੇ ਜਲਿਆਂ ਵਾਲੇ ਬਾਗ 'ਚ ਵੱਡੇ ਪੱਧਰ ਤੇ ਲੋਕਾਂ ਦੇ ਇਕੱਠਾਂ ਨੂੰ ਮਾਰ ਕੇ ਦੇਖਿਆ, ਲੋਕ ਦੂਜੇ ਦਿਨ ਵੱਡੇ ਪੱਧਰ ਤੇ ਸੜਕਾਂ ਤੇ ਨਿਕਲਿਆ ਅੰਮ੍ਰਿਤਸਰ ਦੀਆਂ ਤੇ। ਇਹ ਭੁਲੇਖਾ ਦੂਰ ਕਰਨ ਵਾਸਤੇ ਅੱਜ ਪੰਜਾਬ ਦੇ ਕਿਸਾਨ ਦੇਖ ਰਿਹਾ ਹਜੇ ਵੀ। ਜਿਹੜਾ ਕਿਸਾਨ ਹੈ ਦੇਸ਼ ਨੂੰ ਬਹੁਤ ਪਿਆਰ ਕਰਦਾ ਹੈ, ਹਿੱਤ ਕਰਦਾ ਹੈ। ਕਿਸਾਨ ਤੇ ਮਜ਼ਦੂਰ ਹੀ ਹੈ ਜਿਹੜਾ ਦੇਸ਼ ਦੀ ਰਾਖੀ ਕਰਕੇ ਦੇਸ਼ ਲਈ ਰੋਜ਼ ਮਰਦਾ ਹੈ। ਰੋਜ਼ ਪੰਜ ਚਾਰ ਲਾਸ਼ਾਂ ਸਾਡੀਆਂ ਬਾਰਡਰਾਂ ਤੋਂ ਆਉਂਦੀਆਂ ਨੇ। ਇਹਨਾਂ ਦਾ ਭੁਲੇਖਾ ਹੈ, ਜਿੱਦਣ ਕਿਤੇ ਉਹਨਾਂ ਦਾ ਰੁੱਖ ਇੱਧਰ ਨੂੰ ਹੋ ਗਿਆ। ਮੈਂ ਪਿੱਛੇ ਇੱਕ ਖਬਰ ਦੇਖ ਰਿਹਾ ਸੀ, ਦੋ ਨੌਜਵਾਨ ਫੌਜੀ ਇਹ ਕਹਿ ਰਹੇ ਨੇ ਵੀ ਤੁਸੀਂ ਇਹ ਨਾ ਕਰੋ, ਹਰਿਆਣੇ ਦੀ ਪੁਲਿਸ ਨੂੰ ਚੇਤਾਵਨੀ ਦੇ ਰਹੇ ਆ ਉਹ ਵੀ ਤੁਸੀਂ ਇਹ ਨਾ ਕਰੋ, ਇਹ ਨਾ ਹੋਵੇ ਵੀ ਸਾਨੂੰ ਸਾਡੇ ਬਾਰਡਰ ਛੱਡ ਕੇ ਸਾਡੇ ਬਾਪੂਆਂ ਨਾਲ ਖੜਨਾ ਪੈ ਜੇ। ਬਹੁਤ ਗੰਭੀਰ ਗੱਲ ਹੈ ਸੱਜਣੋ, ਇਹ ਕੋਈ ਛੋਟੀ ਗੱਲ ਨਹੀਂ ਵੀ ਇੱਕ ਫੌਜੀ ਬਾਰਡਰ ਤੇ ਬੈਠਿਆ ਇਹ ਸੋਚਦਾ ਹੋਵੇ ਵੀ ਮੇਰੇ ਬਾਪ ਨੂੰ, ਸਾਡੇ ਬਾਪਾਂ ਨੂੰ ਜ਼ਬਰਦਸਤੀ ਹਰਿਆਣੇ ਦੀ ਪੁਲਿਸ ਤੇ ਸੈਂਟਰ ਸਰਕਾਰ ਦੇ ਕਹਿਣੇ ਤੇ ਸਾਡੇ ਗੋਲੀਆਂ ਮਾਰੀਆਂ ਜਾ ਰਹੀਆਂ ਨੇ। ਸਿਆਣੇ ਬੰਦਿਆਂ ਦੇ ਉੱਤੇ ਗੋਲੀਆਂ ਮਾਰੀਆਂ, ਪਲਾਸਟਿਕ ਦੀਆਂ ਮਤਲਬ ਜਿਹੜੇ ਅੱਥਰੂ ਗੈਸ ਦੇ ਗੋਲੇ ਸਿੱਟੇ ਨੇ, ਵੱਡੇ ਵੱਡੇ ਪੱਧਰ ਤੇ ਬੰਦੇ ਫੱਟੜ ਹੋਏ ਆ। ਕਿਹੜਾ ਦੇਸ਼ ਹੈ? ਕੀ ਚਾਹੁੰਦੇ ਆ ਵੀ ਜਿਹੜੇ ਅਸੀਂ ਇਸ ਦੇਸ਼ ਦਾ ਹਿੱਸਾ ਨਹੀਂ, ਵੀ ਅਸੀਂ ਦਿੱਲੀ ਨਹੀਂ ਜਾ ਸਕਦੇ, ਸਾਡੀ ਰਾਜਧਾਨੀ ਨਹੀਂ ਉਹ? ਸ਼ਾਂਤਮਈ ਤਰੀਕੇ ਨਾਲ ਆਪਦੇ ਹੱਕ ਮੰਗਣੇ ਸਾਡਾ ਰਾਈਟ ਹੈ, ਸਾਡਾ ਹੱਕ ਹੈ। ਸਾਡੇ ਹੱਕ ਨੂੰ ਅੱਜ ਜਵਾਨ ਬੰਦੀ ਕਰਕੇ ਜਾਣੀ ਕਿ ਅੰਗਰੇਜ਼ਾਂ ਤੋਂ ਅੱਗੇ ਦੋ ਕਦਮ ਭਾਜਪਾ ਦੀ ਸਰਕਾਰ ਚੱਲ ਰਹੀ ਹੈ, ਕਦੇ ਬਰਦਾਸ਼ਤ ਨਹੀਂ ਕੀਤਾ ਜਾਊਗਾ। ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਕੱਲ੍ਹ ਵੱਡੇ ਪੱਧਰ ਤੇ ਪੁਤਲੇ ਸਾੜੇ ਗਏ ਨੇ। ਇੱਧਰ ਸਾਨੂੰ ਕੋਈ ਮੈਸੇਜ 'ਚ ਫਰਕ ਪੈ ਗਿਆ ਸੀ, ਅਸੀਂ ਅੱਜ ਜਾਣੀ ਕਿ ਪੁਤਲਾ ਸਾੜਿਆ। ਅੱਜ ਵੀ ਉਹਨਾਂ ਨੇ ਉਹੀ ਕਰਨਾ ਜੋ ਪਿਛਲੇ 6 ਤਰੀਕ ਨੂੰ ਕੀਤਾ ਸੀਗਾ।
ਬਿਲਕੁਲ, ਵੈਸੇ ਕਮੈਂਟ ਇਹ ਵੀ ਆਉਂਦੇ ਨੇ ਕਿ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੂਰ ਦੂਰ ਪੁਤਲੇ ਕਿਉਂ ਸਾੜੀ ਜਾਂਦੇ ਨੇ, ਫਿਰ ਹਮਾਇਤ ਕਰਨ ਜੀ, ਅੱਗੇ ਆਉਣ, ਉਹ ਕਿਸਾਨਾਂ ਨੂੰ ਉੱਥੇ ਬਾਰਡਰਾਂ ਤੇ ਬਚਾਉਣ ਆ ਕੇ ਵੀ ਇੱਕ ਭਾਈਵਾਲੀ ਦੀ ਸਾਂਝ ਦਿਖਾਉਣ ਤੇ ਇਕੱਠੇ ਹੋਣ ਜੀ ਉੱਥੇ।
ਦੇਖੋ, ਲੜਨ ਦੇ ਵੱਖ-ਵੱਖ ਪੈਂਤੜੇ ਹੁੰਦੇ ਨੇ, ਉਹਨਾਂ ਚੋਂ ਵੀ ਇੱਕ ਜਾਣੀ ਕਿ ਮਰਨ ਵਰਤ ਤੇ ਬੈਠੀ ਇੱਕ ਜਥੇਬੰਦੀ, ਇੱਕ ਜਥੇਬੰਦੀ ਉੱਥੇ ਜਾਣ ਦਾ ਫੈਸਲਾ ਕਰਦੀ ਹੈ। ਇਹ ਪੈਂਤੜੇ ਨੇ ਜਥੇਬੰਦੀਆਂ ਦੇ, ਪਰ ਜਥੇਬੰਦੀਆਂ ਇਕੱਠੀਆਂ ਨੇ। ਜੇ ਅੱਤਿਆਚਾਰ ਕਰੂਗੀ ਸਰਕਾਰ ਤਾਂ ਸਾਰੇ ਲੋਕ ਕਿਸਾਨ ਮਜ਼ਦੂਰ ਇਕੱਠੇ ਨੇ, ਉਹਦਾ ਜਵਾਬ ਮੂੰਹ ਤੋੜਵਾਂ ਦੇਣਗੇ। ਸਰਕਾਰਾਂ ਨੂੰ ਪਹਿਲਾਂ ਵੀ ਦਿੱਤਾ ਹੈ, ਜਦੋਂ ਪਹਿਲਾਂ ਘੋਲ ਦਿੱਲੀ ਦਾ ਲੜਿਆ ਉਦੋਂ ਸਾਰੇ ਇੱਕ ਫਰੰਟ ਤੇ ਇੱਕ ਸਹਿਮਤੀ ਨਾਲ ਲੜੇ ਨੇ, ਚਾਹੇ ਸਾਡੇ ਵਿਚਾਰ ਵੱਖਰੋ ਵੱਖਰੀ ਨੇ, ਵਿਚਾਰ ਆਪ 'ਚ ਟਕਰਾਉਂਦੇ ਨੇ, ਵਖਰੇਵਾਂ, ਪਰ ਜੇ ਕੋਈ ਮਾਰੂਗਾ, ਸਰਕਾਰਾਂ ਜ਼ੁਲਮ ਕਰਨਗੀਆਂ, ਫਿਰ ਤਾਂ ਕਿਸਾਨ ਮਜ਼ਦੂਰ ਇੱਕ ਨੇ, ਫਿਰ ਤਾਂ ਇਹਦਾ ਸਾਹਮਣਾ ਕੀਤਾ ਜਾਊਗਾ। ਆਉਣ ਵਾਲੇ ਸਮੇਂ 'ਚ ਕੀ ਪਤਾ ਕੀ ਫੈਸਲਾ ਹੁੰਦਾ।
ਠੀਕ ਹੈ। ਬਾਕੀ ਘਰਾਚੋਂ ਸਾਹਿਬ, ਕੀ ਲੱਗਦਾ ਅੱਜ ਦੂਜਾ ਦਿਨ ਆ ਕਿਸਾਨਾਂ ਦਾ? ਪਹਿਲਾਂ 6 ਦਸੰਬਰ ਨੂੰ ਗਏ, ਅੱਗੇ ਵਧੇ, ਹੁਣ 101 ਫੇਰ 8 ਦਸੰਬਰ ਨੂੰ ਅੱਗੇ ਵਧ ਰਿਹਾ। ਅੱਜ ਵੀ ਜੇ ਵਾਪਸ ਮੋੜ ਤੇ ਫੇਰ ਗਏ, ਫੇਰ ਗਏ, ਫਿਰ ਕੀ ਇਹਦਾ ਰਿਜ਼ਲਟ, ਨਤੀਜਾ ਕੀ ਨਿਕਲਣਾ?
ਨਤੀਜਾ ਇਹਦਾ ਬਹੁਤ ਬੁਰਾ ਨਿਕਲੂਗਾ। ਅਸੀਂ ਤਾਂ ਨਤੀਜੇ ਨੂੰ ਪੜ੍ਹੇ ਬੈਠੇ ਹਾਂ। ਇੱਥੇ ਦਾ ਪ੍ਰਧਾਨ ਮੰਤਰੀ ਪ੍ਰਧਾਨ ਮੰਤਰੀ ਨਹੀਂ ਹੈ, ਹਰਿਆਣੇ ਦਾ ਮੁੱਖ ਮੰਤਰੀ ਹਰਿਆਣੇ ਦਾ ਮੁੱਖ ਮੰਤਰੀ ਨਹੀਂ ਹੈ, ਪੰਜਾਬ ਦਾ ਮੁੱਖ ਮੰਤਰੀ ਪੰਜਾਬ ਦਾ ਮੁੱਖ ਮੰਤਰੀ ਨਹੀਂ ਹੈ। ਅੱਜ ਜਿਹੜੀ ਬਾਗਡੋਰ ਆ ਪੂਰਨ ਤੌਰ ਤੇ ਵੱਡੇ ਪੱਧਰ ਤੇ ਕੋਆਪਰੇਟ ਘਰਾਣਿਆਂ ਦੇ ਹੱਕ 'ਚ ਹੈ, ਕੋਆਪਰੇਟ ਘਰਾਣਿਆਂ ਦੇ ਹੱਥ 'ਚ ਹੈ। ਉਹ ਦੇਸ਼ ਨੂੰ ਚਲਾਉਂਦੇ ਆ, ਉਹ ਦੇਸ਼ ਦਾ ਸਾਰਾ ਪਰਚੂਨ ਸਿਸਟਮ, ਖੇਤੀਬਾੜੀ ਦਾ ਪ੍ਰਬੰਧ ਆਪਣੇ ਹੱਥ 'ਚ ਲੈਣਾ ਚਾਹੁੰਦੇ ਨੇ। ਕੁਛ ਜਿਹੜਾ ਪਰਚੂਨ ਦਾ ਜਿਹੜਾ ਸਾਰਾ ਢਾਂਚਾ ਸਾਡੇ ਦੇਸ਼ ਦੇ ਅੰਦਰ ਚੱਲਦਾ ਹੈ, ਉਹਨੂੰ ਬਹੁਤ ਵੱਡੇ ਪੱਧਰ ਤੇ ਕੰਟਰੋਲ ਕਰ ਚੁੱਕੇ ਹੈ। ਬਹੁਤ ਜ਼ਮੀਨਾਂ ਸਾਡੀਆਂ ਕੰਪਨੀਆਂ ਨੇ ਖਰੀਦ ਲਈਆਂ ਤੇ ਸਾਡੀਆਂ ਜ਼ਮੀਨਾਂ ਨੂੰ ਵੱਡੇ ਪੱਧਰ ਤੇ ਇਹ ਆਪਦੇ ਕੰਟਰੋਲ 'ਚ ਕਰਕੇ ਦੇਸ਼ ਨੂੰ ਭੁੱਖਮਰੀ ਦੀ ਹਾਲਤ 'ਚ ਲਿਆਉਣਗੇ। ਕਹਿੰਦੇ 80% ਲੋਕ ਸਾਡੇ ਰੋਟੀ ਤੋਂ ਮੁਹਤਾਜ ਚਾਹੀਦੇ ਨੇ ਤਾਂ ਅਸੀਂ ਰਾਜ ਕਰਾਂਗੇ। ਸਿਰਫ 20% ਲੋਕਾਂ ਦਾ ਰਾਜ ਕਰਨ ਦਾ ਜਿਹੜੀ ਨੀਤ ਨਾਲੇ ਚੱਲੇ ਹੋਏ ਹੈ, ਉਹ ਨੀਤ ਨੂੰ ਲਾਗੂ ਕਰਾਉਣ ਤੇ ਇੱਥੇ ਦੀ ਨਰਿੰਦਰ ਮੋਦੀ ਸਰਕਾਰ ਦਾ, ਭਾਜਪਾ ਦਾ ਪੂਰਾ ਅੱਡੀ ਚੋਟੀ ਦਾ ਜ਼ੋਰ ਲੱਗਿਆ ਹੋਇਆ।
ਬਿਲਕੁਲ, ਇੱਕ ਪਾਸੇ ਕਿਸਾਨਾਂ ਨੂੰ ਰੋਕਿਆ ਜਾ ਰਿਹਾ, ਕਿਸਾਨਾਂ ਦੀ ਗੱਲ ਨਹੀਂ ਸੁਣੀ ਜਾ ਰਹੀ, ਪਰ ਦੂਜੇ ਪਾਸੇ ਉਪ ਰਾਸ਼ਟਰਪਤੀ ਦਾ ਬਿਆਨ ਆਇਆ ਕਿ ਕਿਸਾਨ ਸਾਨੂੰ ਸਭ ਤੋਂ ਪਹਿਲਾਂ ਨੇ, ਦੇਸ਼ ਦਾ ਜੇ ਵਿਕਾਸ ਹੋਊ ਕਿਸਾਨਾਂ ਨਾਲ ਹੋਊਗਾ। ਉਹਨਾਂ ਨੇ ਕਿਸਾਨਾਂ ਦੇ ਹੱਕ 'ਚ ਮਾਰਿਆ ਜੀ ਹਾ ਦਾ ਨਾਰਾ, ਕਿਵੇਂ ਦੇਖਦੇ ਹੋ ਤੁਸੀਂ?
ਹਰਿਆਣੇ 'ਚ ਇਹਨਾਂ ਨੇ ਪਿਛਲੇ ਦਿਨੀ ਸਿੱਧ ਕੀਤਾ, ਕਹਿੰਦੇ ਕਿਸਾਨਾਂ ਨੂੰ ਛੱਡੇ ਲਓ। ਰਾਸ਼ਟਰਪਤੀ ਨੂੰ ਤਾਂ ਜਿਵੇਂ ਕਹਿੰਦੇ ਨੇ ਉਵੇਂ ਬਿਆਨ ਲਾਉਂਦਾ। ਇੱਥੇ ਦਾ ਰਾਸ਼ਟਰਪਤੀ ਨੂੰ ਤਾਂ ਮੰਦਿਰ 'ਚ ਨਹੀਂ ਵੜਨ ਦਿੱਤਾ ਇਹਨਾਂ ਨੇ। ਕਿਹੜੇ ਰਾਸ਼ਟਰਪਤੀ ਦੇ ਬਿਆਨ ਦੀ ਗੱਲ ਕਰਦੇ ਹੋ? ਮੱਥਾ ਨਹੀਂ ਟੇਕਣ ਦਿੱਤਾ ਵੀ ਤੂੰ ਛੂਤ ਹੈ, ਤੂੰ ਮੰਦਿਰ 'ਚ ਨਹੀਂ ਵੜੇਗਾ। ਰਾਸ਼ਟਰਪਤੀ ਦੀ ਗੱਲ ਨਹੀਂ ਹੈ, ਸਾਰਾ ਕੰਟਰੋਲ ਹੈ ਜਿਹੜਾ ਉਸ ਉਦਯੋਗਦਾਰਾਂ ਦੇ ਹੱਕ 'ਚ ਹੈ ਤੇ ਉਸ ਉਦਯੋਗਦਾਰਾਂ ਦੇ ਹੱਥ 'ਚ ਹੈ। ਇਸ ਕਰਕੇ ਜੇ ਵੱਡੀ ਗੰਭੀਰਤਾ ਨਾਲ ਸੋਚੀਏ, ਜਿਹੜਾ ਦੇਸ਼ ਹੈ, ਇਹ ਤਾਂ ਕਹਿੰਦੇ ਕਿਸਾਨਾਂ ਨੂੰ ਤਾਂ ਛੱਡੇ ਲਓ, ਕਿਸਾਨਾਂ ਤੇ ਮਜ਼ਦੂਰਾਂ ਨੂੰ ਤੁਸੀਂ ਹੋਰ ਲੋਕਾਂ ਨੂੰ ਨਾਲ ਲੈ ਕੇ ਚੱਲੋ, ਉਸ ਤਰੀਕੇ ਨਾਲ ਰਾਜ ਕਾਇਮ ਕਰੋ। ਉਹ ਕਰਦੇ ਰਹੇ ਹੈ। ਇਹਨਾਂ ਕੋਲੇ ਰਾਜ ਕਰਨ ਦਾ ਬਹੁਤ ਵੱਡਾ ਤਰੀਕਾ ਜਿਹੜਾ ਮਸ਼ੀਨੀ ਯੁੱਗ ਹੈ, ਉਹ ਇਹਨਾਂ ਦੇ ਹੱਥ 'ਚ ਹੈ। ਇਹਨਾਂ ਨੇ ਲੋਕਾਂ ਤੋਂ ਕੁਛ ਨਹੀਂ ਲੈਣਾ। ਆਉਣ ਵਾਲੇ ਵੱਡੇ ਪੱਧਰ 'ਚ ਕਿਸਾਨਾਂ ਤੇ ਅਤਿਆਚਾਰ ਕਰਨ ਵਾਸਤੇ ਹੋਰ ਚਾਰ ਕਦਮ ਅੱਗੇ ਵਧਣਗੇ। ਸਾਡੇ ਲੋਕ ਘਰਾਂ 'ਚੋਂ ਬਾਹਰ ਨਹੀਂ ਨਿਕਲੇ। ਜਿਹੜੇ ਘਰਾਂ 'ਚੋਂ ਬਾਹਰ ਨਹੀਂ ਨਿਕਲੇ ਉਹਨਾਂ ਲਈ ਸਵਾਲ ਹੈ। ਜਿਹੜੇ ਲੋਕ ਸੜਕਾਂ ਤੇ ਪੁਤਲੇ ਸਾੜ ਰਹੇ ਹੈ, ਖਾਤਨਾ ਮਤਲਬ ਇਹਨਾਂ ਦੀ ਸਰਕਾਰ ਦੀ ਨਿੰਦਿਆ ਕਰ ਰਹੇ ਹੈ, ਸਵਾਲ ਉਹਨਾਂ ਦਾ ਨਹੀਂ, ਉਹ ਤਾਂ ਨਿਕਲੇ ਹੋਏ ਨੇ, ਉਹ ਤਾਂ ਹੋ ਸਕਦਾ ਉਧਰ ਨੂੰ ਤੁਰ ਵੀ ਪੈਣ। ਸਵਾਲ ਉਹਨਾਂ ਲੋਕਾਂ ਤੇ ਆ ਜਿਹੜੇ ਕਮੈਂਟ ਕਰਦੇ ਆ ਘਰਾਂ ਰਜਾਈਆਂ 'ਚ ਪੈ ਕੇ, ਉਹਨਾਂ ਨੂੰ ਘਰਾਂ 'ਚੋਂ ਬਾਹਰ ਨਿਕਲਣਾ ਚਾਹੀਦਾ, ਰਜਾਈਆਂ ਤੱਕ ਪਹੁੰਚਣਗੇ। ਇਸੇ ਦੇਸ਼ ਦੇ ਅੰਦਰ ਅੰਗਰੇਜ਼ਾਂ ਨੇ ਸਾਡੇ ਮੂੰਹਾਂ 'ਚ ਥੁੱਕਿਆ, ਫਿਰ ਤੁਹਾਨੂੰ ਕਿਹਾ ਵੀ ਬਾਹਰ ਥੁੱਕ ਕੇ ਆਓ। ਇਹ ਗੁਲਾਮੀ ਦਾ ਅਹਿਸਾਸ ਹੈ। ਅੱਜ ਜੇ ਸਾਨੂੰ ਰੋਕਿਆ ਜਾਂਦਾ ਨਾ ਉੱਥੇ, ਕੱਲਾ ਸਾਨੂੰ ਦਿੱਲੀ ਦੇ ਬਾਰਡਰ ਤੇ ਨਹੀਂ ਰੋਕਿਆ ਗਿਆ, ਇਹੀ ਗੱਲਾਂ ਸਾਡੇ ਘਰ ਤੱਕ ਉੱਪੜਨਗੀਆਂ, ਸਾਨੂੰ ਜੁੱਤੀਆਂ ਝਾੜਨ ਤੱਕ ਮਜਬੂਰ ਕਰਨਗੇ। ਜਿਹੜੇ ਅੱਜ ਅਸੀਂ ਖੇਤਾਂ ਦੇ ਮਾਲਕ ਹਾਂ, ਅਸੀਂ ਜਿਹੜੇ ਅੰਨਦਾਤਾ ਵੱਜਦੇ ਹਾਂ ਨਾ, ਉਹਨਾਂ ਦੇ ਹੱਥਾਂ ਕਨੀ ਝਾਕਿਆ ਕਰਾਂਗੇ। ਆਉਣ ਵਾਲੇ ਸਮੇਂ 'ਚ ਲੜਾਈ ਉਹ ਹੈ, ਲੜਾਈ ਆਉਣ ਵਾਲੇ ਭਵਿੱਖ ਦੀ ਵੱਡੇ ਪੱਧਰ ਤੇ ਜ਼ਮੀਨਾਂ ਤੇ ਆ ਪਰਚੂਨ ਵਪਾਰ ਆ ਬਾਜ਼ਾਰ ਬਚਾਉਣ ਦੀ ਹੈ, ਵੱਡੇ ਪੱਧਰ ਦੀ ਲੜਾਈ ਹੈ। ਇਹਨੂੰ ਬਹੁਤ ਗੰਭੀਰਤਾ ਨਾਲ ਸਾਡੇ ਦੇਸ਼ ਨੂੰ, ਸਾਡੇ ਦੇਸ਼ ਦੇ ਲੋਕਾਂ ਨੂੰ ਲੈਣਾ ਚਾਹੀਦਾ ਹੈ।
ਅੱਜ ਖਨੌਰੀ ਬਾਰਡਰ ਦੀ ਗੱਲ ਕਰਾਂਗੇ। ਖਨੌਰੀ ਬਾਰਡਰ ਤੇ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਦਾ ਵੱਡਾ ਫੈਸਲਾ ਲੈ ਚੁੱਕੇ ਨੇ। ਉਸ ਤੋਂ ਬਾਅਦ ਕੋਈ ਗੱਲਬਾਤ ਨਹੀਂ ਹੋਈ। ਉਹਨਾਂ ਦੀ ਹਾਲਾਤ ਆ ਜਿਹੜੀ ਉਹ ਨਾਜ਼ੁਕ ਹੁੰਦੀ ਜਾ ਰਹੀ ਹੈ ਦਿਨ ਪਰ ਦਿਨ। ਜੇ ਕੋਈ ਮੰਦਭਾਗੀ ਘਟਨਾ ਵਾਪਰਦੀ ਆ ਤਾਂ ਉਹਦੇ ਨਤੀਜੇ ਕਿਵੇਂ ਦੇ ਹੋਣ ਵਾਲੇ ਨੇ?
ਦੇਖੋ, ਇਹ ਸਾਰੇ ਜਿਹੜੇ ਨਤੀਜੇ ਨੇ ਉਹ ਖਤਰਨਾਕ ਨਿਕਲਣਗੇ। ਕਿਉਂ? ਆਪਦੇ ਆਪਦੇ ਢੰਗ ਨੇ ਲੜਾਈ ਲੜਨ ਦੇ। ਉਹਨਾਂ ਨੇ ਮਰਨ ਵਰਤ ਰੱਖ ਲਿਆ ਵੀ ਅਸੀਂ ਤਾਂ ਮਰਾਂਗੇ ਯਾਰ, ਇਸ ਜਿਹੜੀਆਂ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਅਸੀਂ ਤਾਂ ਫੈਸਲਾ ਲੈ ਲਿਆ ਵੀ ਸਾਨੂੰ ਅੱਗੇ ਤਾਂ ਦਿੱਤਾ ਜਾਣ ਨਹੀਂ ਦਿੱਤਾ ਜਾ ਰਿਹਾ, ਮਰ ਤਾਂ ਫਿਰ ਅਸੀਂ ਆਪਣੀ ਮਰਜ਼ੀ ਨਾਲ ਸਕਦੇ ਹਾਂ। ਪਰ ਮੇਰਾ ਇਹ ਵਿਚਾਰ ਆ ਆਪਦਾ, ਮਰਨ ਵੀ ਮਰਜ਼ੀ ਨਾਲ ਨਹੀਂ ਦਿੱਤਾ ਜਾਊਗਾ। ਇੱਥੇ ਦੀ ਪੰਜਾਬ ਦੀ ਸਰਕਾਰ ਵੀ ਉਹਨਾਂ ਦੇ ਕਹਿਣ ਤੇ ਚੱਲਦੀ ਹੈ। ਪਹਿਲਾਂ ਵੀ ਉਹ ਉਹਨੂੰ ਬਿਨਾਂ ਕੱਪੜਿਆਂ ਤੋਂ ਚੱਕ ਕੇ ਲੈ ਕੇ ਗਏ ਨੇ, ਜਿਵੇਂ ਕੋਈ ਬਹੁਤ ਵੱਡਾ ਡਾਕੂ ਹੁੰਦਾ ਵੀ ਭਾਈ ਤੈਨੂੰ ਤਾਂ ਕੱਪੜੇ ਚੱਪਲਾਂ ਵੀ ਨਹੀਂ ਪਾਉਣ ਦੇਣੀਆਂ।
ਅੱਜ ਵੀ ਹੋ ਸਕਦਾ ਹੈ ਉੱਥੇ ਗਿਣਤੀ ਵਧਾ ਰਹੇ ਆ ਇਹ ਵੱਡੇ ਪੱਧਰ ਤੇ, ਉਹਨੂੰ ਵੀ ਚੱਕ ਸਕਦੇ ਆ। ਮਰਨ ਵੀ ਸਾਨੂੰ ਇਹਨਾਂ ਨੇ ਆਪਦੀ ਮਰਜ਼ੀ ਨਾਲ ਨਹੀਂ ਦੇਣਾ। ਕਿਉਂ ਵੀ ਦੇਸ਼ ਦੇ ਹਾਲਾਤਾਂ ਦੀ ਗੱਲ ਕੁਝ ਹੋਰ ਜਾਊਗੀ ਜੇ ਪੰਜਾਬ ਦੇ ਅੰਦਰ ਇਹੋ ਜਿਹੀ ਘਟਨਾ ਵਾਪਰਦੀ ਹੈ। ਚਿੰਗਾੜੀ ਕਿੱਥੋਂ ਲੱਗ ਕੇ ਕਿੱਥੋਂ ਜਾਗਦੇ ਆ ਲੋਕ, ਇਹ ਉਸ ਤੋਂ ਡਰਦੇ ਆ। ਜਿੱਦਣ ਲੋਕ ਜਾਗ ਪਏ ਵੀ ਇਹਨਾਂ ਦੇ ਪਿੱਛੇ ਆਹ ਗੱਲ ਹੈ, ਸਾਰਾ ਕੁਝ ਲੁੱਟਣ ਲੱਗੇ ਹੋਏ ਆ, ਖੋਹਣ ਲੱਗੇ ਹੋਏ ਆ, ਕੁਝ ਲੁੱਟ ਲਿਆ ਤੇ ਕੁਝ ਰਹਿੰਦਾ ਲੁੱਟ ਰਹੇ ਆ। ਜਿੱਦਣ ਸਾਡੇ ਲੋਕਾਂ ਨੂੰ ਜਾਗ ਆ ਗਈ, ਸਰਕਾਰਾਂ ਲੋਕਾਂ ਮੂਹਰੇ ਬੌਨੀਆਂ ਹੁੰਦੀਆਂ ਨੇ, ਹੋਈਆਂ ਨੇ, ਸਾਰਾ ਕੁਝ ਲੋਕ ਹੇੜ ਕੇ ਲੈ ਜਾਂਦੇ ਨੇ। ਇਹਨਾਂ ਦਾ ਭੁਲੇਖਾ ਦੂਰ ਕਰਨਗੇ ਲੋਕ ਆਉਣ ਵਾਲੇ ਸਮੇਂ 'ਚ। ਇਹ ਗੱਲ ਨਹੀਂ, ਪੰਜਾਬ ਕਦੇ ਡਰ ਕੇ ਘਰੇ ਨਹੀਂ ਬੈਠਿਆ, ਤਰੀਕੇ ਨਾਲ ਪੜਾਅ ਦਰ ਪੜਾਅ ਲੜਾਈਆਂ ਲੜੀਆਂ ਨੇ, ਜਿਵੇਂ ਸ਼ਾਂਤਮਈ ਤਰੀਕੇ ਨਾਲ ਲਛਮਣ ਸਿੰਘ ਧਾਰੋ ਹੋਰਾਂ ਨੇ ਗੁਰਦੁਆਰਾ ਆਜ਼ਾਦ ਕਰਾਇਆ ਤੀ ਨਨਕਾਣਾ ਸਾਹਿਬ, ਉਦੋਂ ਫੈਸਲਾ ਲਿਆ ਗਿਆ ਸੀਗਾ ਵੀ ਸ਼ਾਂਤਮਈ ਤਰੀਕੇ ਨਾਲ ਜਾਨਾਂ ਦਿੱਤੀਆਂ ਜਾਣਗੀਆਂ ਜੇ ਗੁਰਦੁਆਰਾ ਨਾ ਛੱਡਿਆ। ਸ਼ਾਂਤਮਈ ਤਰੀਕੇ ਨਾਲ ਜਾਨਾਂ ਦਿੱਤੀਆਂ ਗਈਆਂ, ਜੰਡਾਂ ਨਾਲ ਬੰਨ੍ਹ ਕੇ ਸਾੜੇ ਗਏ ਆ। ਉਦੋਂ ਬਾਅਦ ਫਿਰ ਫੈਸਲਾ ਲੈ ਲਿਆ ਤੀ ਵੀ ਐ ਨਹੀਂ, ਜੰਡਾਂ ਨਾਲ ਬੰਨ੍ਹ ਕੇ ਨਹੀਂ ਸੜਾਂਗੇ, ਬਰਾਬਰ ਸਾੜਨ ਦੀ ਕੋਸ਼ਿਸ਼ ਕਰਾਂਗੇ। ਉਧਰ ਨੂੰ ਵਧਣਗੇ ਲੋਕ, ਉਧਰ ਨੂੰ ਵਧਾ ਰਹੀਆਂ ਨੇ ਆਪਦੇ ਦੇਸ਼ ਦੇ ਹਾਲਾਤ। ਇੱਥੇ ਦੀਆਂ ਅਯੋਗਦਾਰਾਂ ਦੇ ਕਹਿਣ ਤੇ ਸਾਡੀਆਂ ਸਰਕਾਰਾਂ ਆਪੇ ਖਰਾਬ ਕਰਨ ਲੱਗੀਆਂ ਹੋਈਆਂ ਨੇ। ਬਚਾਉਣਾ ਚਾਹੀਦਾ ਸਰਕਾਰ ਨੂੰ, ਸਮਝਣਾ ਚਾਹੀਦਾ, ਯਤਨ ਕਰਨਾ ਚਾਹੀਦਾ। ਇਸ ਲੋਕਾਂ ਦੀ ਗੱਲ ਸੁਣਨਾ, ਘਰੋਂ ਉਦੋਂ ਬਾਹਰ ਨਿਕਲਦਾ, ਰਾਤਾਂ ਨੂੰ ਉਦੋਂ ਜਾ ਕੇ ਸੜਕਾਂ ਤੇ ਲੋਕ ਬਹਿੰਦੇ ਆ ਜਦੋਂ ਕਿਸੇ ਚੀਜ਼ ਦੀ ਜ਼ਰੂਰਤ ਹੁੰਦੀ ਹੈ। ਉਹ ਜ਼ਿੰਮੇਵਾਰੀ ਬਣਦੀ ਹੈ ਇੱਥੇ ਦੀ ਸਰਕਾਰ ਦੀ, ਉਹਨਾਂ ਨੂੰ ਉਹ ਜ਼ਿੰਮੇਵਾਰੀ ਪੂਰੀ ਕਰਕੇ ਸੜਕਾਂ ਤੋਂ ਉਠਾਲਣਾ। ਉਹ ਜ਼ਿੰਮੇਵਾਰੀ ਤੋਂ ਸਰਕਾਰਾਂ ਭੱਜ ਰਹੀਆਂ ਨੇ।
ਬਿਲਕੁਲ ਜੀ, ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਤੋਂ ਮਨਜੀਤ ਸਿੰਘ ਘਰਾਚੋਂ, ਜਿਨ੍ਹਾਂ ਨੇ ਪੁਤਲਾ ਸਾੜਿਆ ਗਿਆ ਅੱਜ ਭਵਾਨੀਗੜ੍ਹ 'ਚ, ਅਤੇ ਕਹਿ ਰਹੇ ਨੇ ਕਿ ਜਥੇਬੰਦੀਆਂ ਸਾਰੀਆਂ ਇਕੱਠੀਆਂ ਨੇ, ਪਰ ਇੱਕ ਪ੍ਰੋਟੈਸਟ ਕਰਨ ਦੇ ਵੱਖਰੇ ਤਰੀਕੇ ਨੇ, ਵੱਖਰੇ ਤਰੀਕਿਆਂ ਨਾਲ ਚੱਲ ਰਹੀਆਂ ਨੇ, ਤੇ ਕਹਿ ਰਹੇ ਨੇ ਕਿ ਆਉਣ ਵਾਲੇ ਸਮੇਂ 'ਚ ਜਿਵੇਂ ਸੈਂਟਰ ਸਰਕਾਰ ਕਰ ਰਹੀ ਆ, ਕੇਂਦਰ ਸਰਕਾਰ ਕਰ ਰਹੀ ਆ, ਉਹਦੇ ਨਤੀਜੇ ਖਤਰਨਾਕ ਨਿਕਲਣਗੇ। ਕੈਮਰਾਮੈਨ ਭੀਮਾ ਪੱਟੀਵਾਲ ਨਾਲ ਅਮਨਦੀਪ ਸਿੰਘ ਮਾਝਾ, punjabi lok channel.